ਮੰਮੀ, ਹੁਣ ਤੇ ਤੁਸੀਂ ਖੁਸ਼ ਜੇ ਨਾ? ਮੇਰਾ ਵੀਰ ਦੇ ਗਿਆ ਸੰਧਾਰਾ, ਤੇ ਜਾ ਕੇ ਦੇ ਆਓ ਗੁਆਂਢੀਆਂ ਦੇ ਘਰ।
ਨੀ ਕੀ ਸੰਧਾਰਾ ਦੇ ਕੇ ਗਿਆ ਤੇਰਾ ਭਰਾ? ਤੁਹਾਨੂੰ ਚੰਗਾ ਭਲਾ ਪਤਾ ਨਾ ਵੀ ਵਿਆਹ ਤੋਂ ਬਾਅਦ ਚ ਤੇਰਾ ਪਹਿਲਾ ਸੰਧਾਰਾ ਸੀ ਤੇ ਸਾਰੇ ਟੱਬਰ ਦੇ ਕੱਪੜੇ ਬਣਦੇ ਸੀ ਤੇ ਕੱਲਾ ਤੇਰਾ ਸੂਟ ਚੁੱਕ ਕੇ ਤੇ ਦੇ ਗਿਆ।
ਮੰਮੀ, ਜਿੰਨੇ ਜੋਗੇ ਹੈਗੇ ਸੀ ਉਹਨਾਂ ਨੇ ਕੀਤਾ ਹੀ ਹੈ ਨਾ, ਪਤਾ ਨਹੀਂ ਤੁਸੀਂ ਕਿਉਂ ਨਹੀਂ ਮੇਰਾ ਖਹਿੜਾ ਛੱਡਦੇ।
ਨੀ ਕਿਉਂ ਖਹਿੜਾ ਛੱਡਾਂ ਤੇਰਾ ਮੈਂ? 150-200 ਵਾਲਾ ਰਸਗੁੱਲਿਆਂ ਦਾ ਡੱਬਾ ਦੇ ਗਿਆ ਭਰਾ ਤੇਰਾ, ਬਰਫੀ ਦਾ ਡੱਬਾ ਨਹੀਂ ਲਿਆ ਸਕਦਾ?
ਮੰਮੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਇੱਕ ਵਿਚਾਰਾ ਕਿੰਨਾ ਔਖਾ ਹੋ ਕੇ ਸੰਧਾਰਾ ਦੇ ਕੇ ਗਿਆ ਤੇ ਉੱਤੋਂ ਤੁਸੀਂ ਮੈਨੂੰ ਗੱਲਾਂ ਸੁਣਾਈ ਜਾਂਦੇ ਹੋ।
ਨੀ ਕਿਉਂ ਨਾ ਤੈਨੂੰ ਗੱਲਾਂ ਸੁਣਾਵਾਂ ਮੈਂ? ਮੈਂ ਤੇ ਤੈਨੂੰ ਗੱਲਾਂ ਸੁਣਾਉਣੀਆਂ ਹੀ ਸੁਣਾਉਣੀਆਂ ਨੇ। ਜੇ ਉਹ ਚੱਜ ਦਾ ਕਰ ਜਾਂਦੇ ਤੇ ਮੈਂ ਤੈਨੂੰ ਨਾ ਗੱਲਾਂ ਸੁਣਾਉਂਦੀ। ਸਾਡੇ ਕੋਲ ਨਹੀਂ ਇਹ ਖਾਧੇ ਜਾਂਦੇ ਰਸਗੁੱਲੇ ਤੇ ਬਿਸਕੁਟ, ਆਪੇ ਖਾ ਲਈਂ ਤੂੰ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਆਪੇ ਖਾ ਲਾਂਗੀ।
ਵੇ ਮੈਂ ਕੁੜੀ ਨੂੰ ਵਧੀਆ ਤਰੀਕੇ ਨਾਲ ਸੰਧਾਰਾ ਦੇ ਕੇ ਆਉਣਾ ਆ, ਤਾਂ ਜੋ ਉਹਦੇ ਸਹੁਰੇ ਉਹਨੂੰ ਕੱਲ੍ਹ ਨੂੰ ਗੱਲ ਨਾ ਕਰਨ ਕੋਈ ਵੀ। ਨਾਲੇ ਉਹਨੂੰ ਮੈਂ ਚਾਂਦੀ ਦੀਆਂ ਚੂੜੀਆਂ ਬਣਾ ਕੇ ਦੇਣੀਆਂ ਨੇ।
ਮੰਮੀ, ਚਾਂਦੀ ਦੀਆਂ ਚੂੜੀਆਂ? ਆ ਤੁਹਾਡੀਆਂ ਚਾਂਦੀ ਦੀਆਂ ਚੂੜੀਆਂ ਨਾ 5-6 ਹਜ਼ਾਰ ਤੋਂ ਘੱਟ ਨਹੀਂ ਬਣਨੀਆਂ।
ਵੇ ਕੀ ਗੱਲ, ਮੇਰੀ ਧੀ ਨੂੰ 5000 ਦੀਆਂ ਚੂੜੀਆਂ ਵੀ ਨਹੀਂ ਮਿਲ ਸਕਦੀਆਂ?
ਉਹ ਮੰਮੀ ਜੀ, ਤੁਹਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਆ, ਮੇਰੀ 12,000 ਰੁਪਈਆ ਤਨਖਾਹ ਆ ਤੇ ਉਹਦੇ ਵਿੱਚ ਹੀ ਮੈਂ ਸਾਰੇ ਘਰ ਦਾ ਖਰਚਾ ਕੱਢਣਾ ਹੁੰਦਾ ਆ। ਮੇਰੀ ਕਿਹੜੀ 50,000 ਰੁਪਈਆ ਤਨਖਾਹ ਆ ਜਿਹੜੇ ਮੈਂ ਇੰਨੇ ਖਰਚੇ ਕਰੀ ਜਾਵਾਂ?
ਵੇ ਜੇ ਤੂੰ ਖੁੱਲ੍ਹੇ ਖਰਚੇ ਨਹੀਂ ਕਰ ਸਕਦਾ ਤੇ ਫਿਰ ਮੈਂ 1100 ਦਾ ਕੀ ਕਰਾਂ? 1100 ਦੇ ਨਾਲ ਕੁੜੀ ਨੂੰ ਸੰਧਾਰਾ ਦਿੱਤਾ ਜਾਊਗਾ?
ਨਵ, ਕੀ ਗੱਲ ਹੋ ਗਈ? ਐਵੇਂ ਕਾਹਤੋਂ ਮੰਮੀ ਨਾਲ ਬੋਲੀ ਜਾਣ ਡੇ ਜੇ?
ਉਹ ਕਿਰਨ, ਬੋਲਣਾ ਕੀ ਆ ਯਾਰ, ਮੰਮੀ ਕਹਿਣ ਡੇ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਆ ਤੇ ਮੈਨੂੰ 5-6 ਹਜ਼ਾਰ ਰੁਪਈਆ ਚਾਹੀਦਾ ਹੈ। ਤੇ ਮੈਂ ਕਿਹਾ ਮੇਰੇ ਕੋਲ ਤੇ ਸਿਰਫ 1100 ਰੁਪਈਆ ਹੈਗਾ ਆ, ਇਹਦੇ ਨਾਲ ਤੁਸੀਂ ਸਾਰ ਲਓ। ਤੇ ਮੰਮੀ ਕਹਿੰਦੇ ਇੰਨੇ ਪੈਸਿਆਂ ਨਾਲ ਸਰਨਾ ਨਹੀਂ ਆ।
ਅੱਛਾ, ਤੇ ਇਹ ਗੱਲ ਆ। ਤੇ ਮੰਮੀ ਜੀ, ਤੁਸੀਂ ਏਦਾਂ ਕਰੋ ਹਾਂ, ਜਿਹੜਾ ਮੇਰਾ ਵੀਰ ਸੰਧਾਰਾ ਦੇ ਕੇ ਗਿਆ ਵਾ, ਤੁਸੀਂ ਉਹੀ ਸੰਧਾਰਾ ਦੀਦੀ ਨੂੰ ਦਿਓ ਜਾ ਕੇ।
ਅੱਛਾ, ਅਸੀਂ ਹੁਣ ਤੇਰੇ ਪੇਕਿਆਂ ਵਾਲਾ ਸੰਧਾਰਾ ਆ ਕੇ ਕੁੜੀ ਨੂੰ ਦੇ ਦਈਏ?
ਮੰਮੀ, ਫਿਰ ਕੀ ਹੋ ਜਾਊਗਾ? ਤੁਸੀਂ ਆਪ ਹੀ ਵੇਖੋ, 1100 ਦਾ ਤਾਂ ਸਿਰਫ ਇੱਕ ਸੂਟ ਹੀ ਆਉਣਾ ਵਾ ਤੇ ਬਾਕੀ ਸਮਾਨ ਤੁਸੀਂ ਕਿੱਥੋਂ ਲੈ ਜਾਓਗੇ?
ਮੰਮੀ, ਕਿਰਨ ਸਹੀ ਗੱਲ ਕਹਿਣ ਡਈ ਆ, ਇਹਦੇ ਭਰਾ ਵਾਲਾ ਸੰਧਾਰਾ ਨਾ ਉਹ ਜਾ ਕੇ ਤੇ ਭੈਣ ਨੂੰ ਦੇਵੋ, ਨਹੀਂ ਤੇ ਤੁਹਾਨੂੰ ਵੀ ਪਤਾ ਆ ਵੀ ਇਹੋ 1100 ਰੁਪਈਆ ਤੇ ਘਰ ਹੈਗਾ ਆ, ਤੇ ਜੇ ਤੁਸੀਂ ਇਹ ਵੀ ਖਰਚ ਲਿਆ ਤੇ ਕੱਲ੍ਹ ਨੂੰ ਘਰੇ ਕੋਈ ਲੋੜ ਪੈ ਗਈ ਤੇ ਫਿਰ ਪੈਸੇ ਕਿੱਥੋਂ ਲਿਆਓਗੇ ਤੁਸੀਂ?
ਹਾਂ ਪੁੱਤ, ਗੱਲ ਤੇ ਵੈਸੇ ਤੇਰੇ ਵਾਲੀ ਸਹੀ ਆ।
ਹਾਂਜੀ ਮੰਮੀ, ਤੁਸੀਂ ਏਦਾਂ ਕਰੋ, ਜਿਹੜਾ ਮੇਰਾ ਵੀਰ ਸਮਾਨ ਦੇ ਕੇ ਗਿਆ ਨਾ, ਉਹ ਤੁਸੀਂ ਸਾਰਾ ਸਮਾਨ ਨਾ ਦੀਦੀ ਨੂੰ ਦੇ ਆਓ ਜਾ ਕੇ। ਜਦੋਂ ਸਾਡੇ ਕੋਲ ਜ਼ਿਆਦਾ ਪੈਸੇ ਆ ਜਾਣਗੇ, ਆਪਾਂ ਹੋਰ ਸਮਾਨ ਦੇ ਆਵਾਂਗੇ ਦੀਦੀ ਨੂੰ।
ਸਹੀ ਗੱਲ ਆ ਮੰਮੀ, ਇਦਾਂ ਹੀ ਆਪਾਂ ਕਰੀਏ, ਨਾਲੇ ਸੰਧਾਰਾ ਵੀ ਦਿੱਤਾ ਜਾਊਗਾ ਤੇ ਨਾਲੇ ਪੈਸਿਆਂ ਵੱਲੋਂ ਵੀ ਸਰ ਜਾਊਗਾ।
ਚੱਲ ਠੀਕ ਹੈ ਪੁੱਤ, ਇਦਾਂ ਹੀ ਕਰ ਲੈਨੇ ਆ।
ਹਾਂਜੀ ਮੰਮੀ, ਨਾਲੇ ਤੁਸੀਂ ਇੱਕ ਗੱਲ ਨੋਟ ਕੀਤੀ? ਤੁਸੀਂ ਸਾਰਾ ਦਿਨ ਕਿਰਨ ਨੂੰ ਨਿੰਦਦੇ ਰਹਿੰਦੇ ਜੇ, ਕਦੇ ਇਹਦੇ ਪੇਕਿਆਂ ਨੂੰ ਨਿੰਦਦੇ ਰਹਿੰਦੇ ਜੇ, ਤੇ ਕੱਲ੍ਹ ਉਹਦਾ ਭਰਾ ਜਿਹੜਾ ਸੰਧਾਰਾ ਦੇ ਕੇ ਗਿਆ ਸੀ, ਤੁਸੀਂ ਉਹਦੇ ਵਿੱਚ ਵੀ 20 ਨੁਕਸ ਕੱਢੇ। ਤੇ ਹੁਣ ਵੇਖ ਲਓ ਕਿੱਡਾ ਵੱਡਾ ਦਿਲ ਹੈ ਕਿਰਨ ਦਾ, ਇਹ ਕਹਿਣ ਡਈ ਆ ਮੇਰਾ ਸੰਧਾਰਾ ਲੈ ਜਾਓ ਤੇ ਜਾ ਕੇ ਦੀਦੀ ਨੂੰ ਦੇਵੋ।
ਹਾਂ ਪੁੱਤ, ਸਹੀ ਗੱਲ ਹੈ ਤੇਰੇ ਵਾਲੀ, ਮੇਰਾ ਹੀ ਕਸੂਰ ਆ। ਮੈਂ ਤੇ ਇਹ ਭੁੱਲ ਹੀ ਗਈ ਵੀ ਕਿਰਨ ਮੇਰੀ ਨੂੰਹ ਆ ਤੇ ਮੈਨੂੰ ਇਹਦੇ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ। ਮੈਂ ਲੋਕਾਂ ਦੀ ਨੂੰਹਾਂ ਦੀ ਸਿਫਤਾਂ ਕਰਦੀ ਰਹੀ ਤੇ ਆਪਣੀ ਨੂੰਹ ਦੀ ਐਵੇਂ ਬਖਤੋਈਆਂ ਕਰਦੀ ਰਹੀ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਛੱਡੋ ਇਹਨਾਂ ਗੱਲਾਂ ਨੂੰ ਤੇ ਜਾ ਕਿਰਨ, ਜਾ ਕੇ ਤਿਆਰ ਹੋ ਤੇ ਆਪਾਂ ਦੋਵੇਂ ਜਾਣੇ ਜਾ ਕੇ ਤੇ ਭੈਣ ਨੂੰ ਸੰਧਾਰਾ ਦੇ ਕੇ ਆਉਂਦੇ ਆ।
ਚਲੋ ਠੀਕ ਹੈ ਨਾ।
ਹਾਂ।